ਸਤਿ ਸ੍ਰੀ ਅਕਾਲ ਦੋਸਤੋ, ਅੱਜ ਅਸੀਂ ਤੁਹਾਡੇ ਲਈ 300 ਗਜ਼ 'ਚ ਬਣੀ ਹੋਈ ਕਲਾਸੀਕਲ ਲੁੱਕ 'ਚ ਬਹੁਤ ਸੋਹਣੀ ਕੋਠੀ ਲੈ ਕੇ ਆਏ ਹਾਂ, ਜਿਸ ਦਾ ਸਾਈਜ਼ 30 ਬਾਈ 75 ਹੈ, ਯਾਨੀ ਕਿ ਸਾਰਾ 2200 ਸਕੁਅਰ ਫੁੱਟ ਏਰੀਆ ਬਣਦਾ ਹੈ। ਡਬਲ ਪੋਰਸ਼ਨ ਕੋਠੀ ਹੈ। ਫਰੰਟ ਦੇਖੋ, ਬਹੁਤ ਸੋਹਣਾ ਬਣਿਆ ਹੋਇਆ ਹੈ, ਬਹੁਤ ਹੀ ਸੋਹਣਾ ਐਲੀਵੇਸ਼ਨ ਬਣਿਆ ਹੋਇਆ ਹੈ। ਫਰੰਟ ਜਿੰਨਾ ਸੋਹਣਾ ਬਣਿਆ ਹੋਇਆ ਹੈ, ਉਸ ਤੋਂ ਕਹੀਂ ਜ਼ਿਆਦਾ ਅੰਦਰੋਂ ਸੋਹਣੀ ਬਣੀ ਹੋਈ ਹੈ। ਜਦੋਂ ਪੂਰੀ ਕੋਠੀ ਬਣ ਕੇ ਤਿਆਰ ਹੋ ਜੂ, ਉਦੋਂ ਬਹੁਤ ਹੀ ਸੋਹਣੀ ਲੁੱਕ ਆਊਗੀ, ਬਹੁਤ ਹੀ ਸੋਹਣੀ ਲੱਗੂਗੀ ਕੋਠੀ। ਅਸੀਂ ਤੁਹਾਨੂੰ ਅੰਦਰੋਂ ਵੀ ਸਾਰੀ ਕੋਠੀ ਦਿਖਾਵਾਂਗੇ, ਹੁਣ ਤੱਕ ਕਿੰਨਾ ਪੈਸਾ ਲੱਗ ਚੁੱਕਾ ਹੈ ਤੇ ਕਿੰਨਾ ਪੈਸਾ ਹੋਰ ਲੱਗੂਗਾ, ਕੀ ਕੀ ਕੰਮ ਹੋ ਚੁੱਕਾ ਹੈ ਤੇ ਕੀ ਕੀ ਰਹਿੰਦਾ ਹੈ, ਸਾਰੀ ਜਾਣਕਾਰੀ ਦੇਵਾਂਗੇ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸਾਹਮਣੇ ਜੋ ਕੱਚਾ ਥਾਂ ਦੇਖ ਰਹੇ ਹੋ, ਇਹ ਲਾਨ ਏਰੀਆ ਆ ਗਿਆ। ਹੁਣ ਆਪਾਂ ਅੰਦਰ ਚੱਲਦੇ ਹਾਂ। ਕੋਠੀ 'ਚ ਟਾਇਲ ਪੱਥਰ ਲੱਗ ਚੁੱਕਾ ਹੈ ਜੀ, ਲੱਕੜ ਦਾ ਕੰਮ ਚੱਲ ਰਿਹਾ। ਸਾਹਮਣੇ ਤੁਸੀਂ ਪੋਰਚ ਦੇਖ ਰਹੇ ਹੋ, ਬਹੁਤ ਖੁੱਲ੍ਹਾ ਬਣਿਆ ਹੋਇਆ ਹੈ। ਪੋਰਚ ਦੇ ਵਿੱਚ ਹੀ ਪੌੜੀਆਂ ਦਿੱਤੀਆਂ ਹੋਈਆਂ ਜੀ। ਸਾਹਮਣੇ ਕਿਚਨ ਵਿੰਡੋ ਦੇਖ ਰਹੇ ਹੋ ਤੁਸੀਂ। ਇਹ ਪੋਰਚ ਆ ਗਿਆ ਜੀ। ਇਹ ਡਰਾਇੰਗ ਰੂਮ ਬਣਿਆ ਹੋਇਆ ਜੀ। ਡਰਾਇੰਗ ਰੂਮ ਦੇ ਨਾਲ ਬੈੱਡਰੂਮ ਬਣਿਆ ਜੀ। ਬੈੱਡਰੂਮ ਦੇ ਅੰਦਰ ਹੀ ਬਾਥਰੂਮ ਅਟੈਚ ਹੈ ਜੀ। ਫਰੰਟ ਤੇ ਵਿੰਡੋ ਦਿੱਤੀਆਂ ਹੋਈਆਂ ਜੀ ਰੋਸ਼ਨੀ ਵਾਸਤੇ। ਇਹ ਡਰਾਇੰਗ ਰੂਮ ਹੈ ਜੀ। ਇਹਦੇ ਦੋ ਗੇਟ ਦਿੱਤੇ ਹੋਏ ਆ ਜੀ। ਇੱਕ ਬਾਹਰੋਂ ਵੀ ਐਂਟਰੀ ਕਰ ਸਕਦੇ ਆ, ਇੱਕ ਅੰਦਰੋਂ ਲੌਬੀ ਚੋਂ ਦਿੱਤਾ ਹੋਇਆ ਜੀ। ਇਹ ਐਂਟਰੀ ਗੇਟ ਆ ਗਿਆ ਜੀ, ਪੌੜੀਆਂ ਦੇ ਬਿਲਕੁਲ ਸਾਹਮਣੇ ਬਣਿਆ ਹੋਇਆ ਹੈ। ਸਾਹਮਣੇ ਤੁਸੀਂ ਲੌਬੀ ਦੇਖ ਰਹੇ ਹੋ ਜੀ, ਜੋ ਬਹੁਤ ਖੁੱਲ੍ਹੀ ਬਣੀ ਹੋਈ ਹੈ। ਸਾਹਮਣੇ ਬੈੱਡਰੂਮ ਹੈ ਜੀ। ਬੈੱਡਰੂਮ ਦੇ ਨਾਲ ਡਰਾਇੰਗ ਰੂਮ ਆ ਗਿਆ ਜੀ, ਜੋ ਤੁਹਾਨੂੰ ਬਾਹਰੋਂ ਦਿਖਾਇਆ ਸੀ। ਹੁਣ ਆਪਾਂ ਐਂਟਰੀ ਗੇਟ ਦੇ ਸੱਜੇ ਪਾਸੇ ਚੱਲਦੇ ਹਾਂ ਜੀ। ਐਂਟਰੀ ਗੇਟ ਦੇ ਸੱਜੇ ਪਾਸੇ ਕਿਚਨ ਬਣਿਆ ਹੋਇਆ ਜੀ। ਬਹੁਤ ਖੁੱਲ੍ਹਾ ਕਿਚਨ ਬਣਾਇਆ ਹੋਇਆ ਜੀ। ਕਿਚਨ ਦੇ ਨਾਲ ਸਟੋਰ ਰੂਮ ਬਣਿਆ ਹੋਇਆ ਹੈ। ਸਟੋਰ ਰੂਮ ਦੇ ਨਾਲ ਬੈੱਡਰੂਮ ਆ ਗਿਆ ਜੀ। ਇਹ ਬੈੱਡਰੂਮ ਹੈ ਜੀ। ਸਾਹਮਣੇ ਵਿੰਡੋ ਆ ਗਈ ਜੀ। ਇਹ ਡਰੈਸਿੰਗ ਰੂਮ ਬਣਿਆ ਹੋਇਆ ਜੀ, ਜੋ ਬੈੱਡਰੂਮ ਦੇ ਅੰਦਰ ਬਣਿਆ ਹੋਇਆ ਹੈ। ਬੈਕ ਸਾਈਡ ਤੇ ਵਾਸ਼ਿੰਗ ਏਰੀਆ ਜੀ।
ਇਹ ਬਾਥਰੂਮ ਆ ਗਿਆ ਜੀ, ਜਿਹਦੇ ਤਿੰਨ ਗੇਟ ਹੈ ਜੀ। ਬੈੱਡਰੂਮ ਨਾਲ ਵੀ ਅਟੈਚ ਹੈ ਜੀ। ਲੌਬੀ 'ਚ ਵੀ ਗੇਟ ਦਿੱਤਾ ਹੋਇਆ ਜੀ ਬਾਥਰੂਮ ਦਾ ਤੇ ਬੈਕ ਸਾਈਡ ਤੇ ਵੀ ਗੇਟ ਦਿੱਤਾ ਹੋਇਆ ਜੀ ਇਸ ਬਾਥਰੂਮ। ਇਹ ਬੈਕ ਸਾਈਡ ਵਾਲਾ ਗੇਟ ਆ ਗਿਆ ਜੀ ਬਾਥਰੂਮ ਦਾ। ਹੁਣ ਆਪਾਂ ਲੌਬੀ 'ਚ ਆ ਗਏ ਜੀ। ਬਾਥਰੂਮ ਦੇ ਨਾਲ ਬੈੱਡਰੂਮ ਬਣਿਆ ਹੋਇਆ ਜੀ। ਇਹ ਬਾਥਰੂਮ ਹੈ ਜੋ ਕਾਮਨ ਬਣਿਆ ਹੋਇਆ ਹੈਗਾ, ਬੈੱਡਰੂਮ ਨਾਲ ਵੀ ਅਟੈਚ ਹੈ ਤੇ ਬੈਕ ਸਾਈਡ ਵੀ ਗੇਟ ਹੈ ਜੀ। ਇਹ ਦੂਸਰਾ ਬੈੱਡਰੂਮ ਆ ਗਿਆ ਜੀ। ਸਾਹਮਣੇ ਗੇਟ ਦੇਖ ਰਹੇ ਹੋ ਬੈੱਡਰੂਮ ਦਾ ਬੈਕ ਸਾਈਡ ਵਾਲਾ। ਇਹ ਡਰੈਸਿੰਗ ਰੂਮ ਆ ਗਿਆ ਜੀ। ਡਰੈਸਿੰਗ ਰੂਮ ਦੇ ਨਾਲ ਬਾਥਰੂਮ ਬਣਿਆ ਹੋਇਆ ਜੀ। ਇਹ ਬੈੱਡਰੂਮ ਦੇ ਨਾਲ ਅਟੈਚ ਹੈ। ਟਾਇਲ ਪੱਥਰ ਵਗੈਰਾ ਲੱਗਿਆ ਹੋਇਆ ਜੀ। ਇਹ ਬੈਕ ਸਾਈਡ ਵਾਲਾ ਏਰੀਆ ਆ ਗਿਆ ਜੀ, ਵਾਸ਼ਿੰਗ ਏਰੀਆ, ਜਿੱਥੇ ਟੂਟੀਆਂ ਵਗੈਰਾ ਲੱਗੀਆਂ ਹੋਈਆਂ ਜੀ। ਹੁਣ ਆਪਾਂ ਉੱਪਰ ਚੱਲਦੇ ਹਾਂ ਜੀ। ਇਹ ਪੌੜੀਆਂ ਤੇ ਪੱਥਰ ਲੱਗਿਆ ਹੋਇਆ ਜੀ ਬਲੈਕ ਕਲਰ ਦਾ, ਬਹੁਤ ਸੋਹਣਾ ਲੱਗ ਰਿਹਾ। ਹੁਣ ਤੱਕ 18-20 ਲੱਖ ਰੁਪਇਆ ਖਰਚਾ ਆ ਚੁੱਕਿਆ ਜੀ ਕੋਠੀ ਤੇ। 10-12 ਲੱਖ ਰੁਪਇਆ ਹੋਰ ਆ ਜਾਊਗਾ ਖਰਚਾ ਜੀ ਕੰਪਲੀਟ ਹੋਣ ਤੇ। ਸਾਹਮਣੇ ਕਿਚਨ ਆ ਗਈ ਜੀ। ਇਹ ਕਿਚਨ ਹੈ ਜੀ। ਪੌੜੀਆਂ ਦੇ ਬਿਲਕੁਲ ਸਾਹਮਣੇ ਐਂਟਰੀ ਗੇਟ ਹੈ। ਐਂਟਰੀ ਗੇਟ ਦੇ ਖੱਬੇ ਪਾਸੇ ਡਰਾਇੰਗ ਰੂਮ ਹੈ। ਡਰਾਇੰਗ ਰੂਮ ਦੇ ਨਾਲ ਬੈੱਡਰੂਮ ਬਣਿਆ ਹੋਇਆ। ਬੈੱਡਰੂਮ ਦੇ ਅੰਦਰ ਹੀ ਬਾਥਰੂਮ ਅਟੈਚ ਹੈ ਜੀ। ਇਹ ਲੌਬੀ ਆ ਗਈ। ਇਹ ਕਾਮਨ ਬਾਥਰੂਮ ਆ ਗਿਆ ਜੀ। ਇਹ ਗੇਟ ਬਣਿਆ ਹੋਇਆ ਜੀ ਬੈਕ ਸਾਈਡ, ਬਿਲਕੁਲ ਓਪਨ ਛੱਡਿਆ ਹੋਇਆ ਬੈਕ ਸਾਈਡ, ਮੂਹਰੋਂ ਮੂਹਰੋਂ ਹੀ ਛੱਤਿਆ ਹੋਇਆ ਜੀ। ਇਹ ਕਿਚਨ ਆ ਗਈ ਜੋ ਐਂਟਰੀ ਗੇਟ ਦੇ ਸੱਜੇ ਪਾਸੇ ਬਣੀ ਹੋਈ ਹੈ, ਉੱਪਰ ਪੀਓਪੀ ਕਰੀ ਹੋਈ ਹੈ। ਹੁਣ ਉੱਪਰ ਚੱਲਦੇ ਹਾਂ। ਇਹ ਤੇ ਹੁਣ ਤੱਕ 18-20 ਲੱਖ ਰੁਪਇਆ ਖਰਚਾ ਆ ਚੁੱਕਿਆ ਜੀ। 10-12 ਲੱਖ ਰੁਪਇਆ ਹੋਰ ਆਊਗਾ ਜੀ ਕੰਪਲੀਟ ਹੋਣ ਤੇ ਕੋਠੀ। ਮਮਟੀ ਆ ਗਈ ਜੋ ਪੌੜੀਆਂ ਦੇ ਉੱਪਰ ਬਣੀ ਹੋਈ ਹੈ। ਇਹ ਮਮਟੀ ਦਾ ਗੇਟ ਆ ਗਿਆ ਜੀ। ਇਹ ਛੱਤ ਹੋ ਗਈ ਜੋ ਬਿਲਕੁਲ ਓਪਨ ਰੱਖੀ ਹੋਈ ਹੈ। ਵੀਡੀਓ ਕਿੱਦਾਂ ਦੀ ਲੱਗੀ, ਸਾਨੂੰ ਕਮੈਂਟ 'ਚ ਦੱਸਣਾ ਜੀ। ਵੀਡੀਓ ਨੂੰ ਲਾਈਕ, ਕਮੈਂਟ ਐਂਡ ਸ਼ੇਅਰ ਕਰ ਦੇਣਾ ਜੀ। ਧੰਨਵਾਦ।